ਤੁਹਾਡੇ ਨਾਲ?
ਭਾਜੀ, ਮੈਂ ਆਪਣੇ ਕੰਮ ਤੋਂ ਵਾਪਸ ਆਉਂਦਾ ਸੀ ਘਰ, ਆਪਣੀ ਗੱਡੀ ਲਾਈ ਗੇਟ ਖੜੀ ਤੇ ਬਾਹਰ ਖੜਾ ਸੀ। ਇਹਨੇ ਆ ਕੇ ਮੈਨੂੰ ਕਿਹਾ ਗੱਡੀ ਅੱਗੇ ਕਰ ਲੈ। ਮੈਂ ਕਿਹਾ ਮੈਨੂੰ ਦਸ ਮਿੰਟ ਅੰਦਰ ਜਾਣਾ ਸਮਾਨ ਛੱਡਣ ਤੇ ਮੈਂ ਗੱਡੀ ਅੱਗੇ ਕਰ ਲੈਣਾ। ਕਹਿੰਦਾ ਤੈਨੂੰ ਹਰਾਮ ਜਿਹੜਾ ਸੁਣਦਾ ਨਹੀਂ। ਇਹਨੇ ਮੈਨੂੰ ਗਾਲਾਂ ਗੂਲਾਂ ਕੱਢੀਆਂ ਤੇ ਮੈਂ ਕਿਹਾ ਤੂੰ ਕਹਿੰਦਾ ਤੂੰ ਬੇਟਾ ਮੇਰਾ ਆ ਗਿਆ, ਨਾਲ ਮੇਰੀ ਬੇਟੀ ਆ ਗਈ ਕਰਕੇ ਇਹਨੂੰ ਹੀ ਕਿਹਾ ਕਿ ਤੂੰ ਰਾਤ ਨੂੰ ਅੱਧੀ ਰਾਤੀ ਸਟੀਰੀਓ ਲਾ ਕੇ ਬੈਠਾ ਨਾ ਕਰਦਾ, ਲੋਕਾਂ ਨੂੰ ਕਿਉਂ ਤੰਗ ਕਰਦਾ ਤੂੰ ਗੱਡੀ ਲਾਉਣੀ। ਇਸ ਬਹਾਨੇ ਅੰਦਰ ਗਿਆ, ਨੇ ਦਾਤਰ ਕੱਢ ਲਿਆਂਦੇ। ਅਸੀਂ ਲਾਣ ਲੱਗੇ, ਉਧਰੋਂ ਸਾਡੇ ਦੂਜੇ ਭਾਈ ਸਾਹਿਬ ਗੁਆਂਢੀ ਸਾਡੇ, ਉਹ ਸਾਰੇ ਬਾਹਰ ਆ ਗਏ ਕਰਕੇ ਉਹਨਾਂ ਨੂੰ ਇਹਨੇ ਦਾਤਰ ਮਾਰਨੇ ਸ਼ੁਰੂ ਕਰਤੇ। ਇੱਕ ਮੇਰੀ ਮਾਸੀ ਆਈ, ਉਹਦੇ ਦਾਤਰ ਵੱਜ ਗਿਆ। ਮੇਰੀ ਬੇਟੀ ਆਈ, ਉਹਦੇ ਪਿਓ ਪੁੱਤਾਂ ਨੇ ਦੋਨਾਂ ਨੇ ਰਲ ਕੇ ਦਾਤਰ ਮਾਰੇ, ਜਾਨਲੇਵਾ ਸਾਡੇ ਹਮਲਾ ਕੀਤਾ। ਮੇਰੀ ਗੱਡੀ ਦੇ ਸਾਰੇ ਸ਼ੀਸ਼ੇ ਭੰਨਤੇ ਆ, ਗੱਡੀ ਮੇਰੀ ਟੋਟਲ ਲਾਸ ਕਰਤੀ।
ਇਹ ਜਿਹਨੇ ਦਾਤਰ ਮਾਰੇ, ਇਹਦਾ ਨਾਂ ਕੀ ਹੈ ਤੇ ਕੀ ਕੰਮ ਕਾਰ ਕਰਦਾ ਏ?
ਇਹਦਾ ਨਾਲ ਇਹ ਲਾਡੀ ਹੈ ਜੀ, ਵਿਹਲਾ ਜੀ, ਜੈਲੀ ਨਿਹੰਗ ਬਣਿਆ, ਰੋਜ਼ ਅ, ਦਾਰੂ ਸ਼ਰਾਬ ਪੀਂਦਾ, ਗੱਤ ਪਾਇਆ ਵਾ, ਜੈਲੀ ਬਾਣਾ ਪਾਇਆ, ਬਾਣੇ ਨੂੰ ਬਦਨਾਮ ਕਰਦੇ ਆ ਬੰਦਾ। ਇਹਨੂੰ ਬੰਦੇ ਨੂੰ ਫੜ ਕੇ ਸ਼੍ਰੋਮਣੀ ਕਮੇਟੀ ਅੰਦਰ ਕਰੇ, ਇਹਦਾ ਬਾਣਾ ਲਾਵੇ, ਇਹਦਾ ਦਾੜੀ ਕੱਟੇ। ਰੋਜ਼ ਰਾਤ ਨੂੰ ਸ਼ਰਾਬਾਂ ਦੇ ਘਰ ਬੰਦੇ ਆਉਂਦੇ ਆ, ਸਾਡੇ ਕੋਲ ਪ੍ਰੋਪਰ ਉਹਦੀਆਂ ਫੋਟੋਆਂ ਵੀ ਹੈਗੀਆਂ ਕਿ ਬੰਦਾ ਕਿਹੜਾ ਨੂੰ ਸ਼ਰਾਬ ਦੇਣ ਆਉਂਦਾ ਵਾ। ਉਹ ਜਿਹਾ ਮੁੰਡਾ ਇਹਨਾਂ ਮੇਰੇ ਮੁੰਡੇ ਨੇ ਵੀ ਉਹਦੇ ਨਾਲ ਸਾਡੇ ਇਕੱਠਾ ਹਮਲਾ ਕੀਤਾ ਦਾਤਰ ਫੜ ਕੇ।
ਮਤਲਬ ਲਾਡੀ ਤੇ ਉਹਦਾ ਮੁੰਡਾ ਜਿਹੜਾ ਵਾ।
ਲਾਡੀ ਤੇ ਉਹਦਾ ਮੁੰਡਾ ਭਾਜੀ, ਤੇ ਉਹਨਾਂ ਨੇ ਸਾਡੇ ਜਾਨਲੇਵਾ ਹਮਲਾ ਕੀਤਾ। ਭਾਈ ਦੇ ਬਹੁਤ ਸੱਟਾਂ ਲੱਗੀਆਂ, ਮੈਂ ਬਚਾਉਣ ਦੀ ਖਾਤਰ ਮੇਰੇ ਵੇਖੋ ਵੱਡੀ ਮੇਰੀ ਬੇਟੀ ਦੇ ਗ- ਗਲ ਤੇ ਸਿਰ ਤੇ, ਮਾਸੀ ਮੇਰਾ ਸਿਰ ਪਾੜਦਾ ਦਾਤਰ ਮਾਰ ਕੇ ਇਹਨਾਂ ਨੇ। ਹੁਣ ਉਹ ਹਸਪੀਟਲ ਦਾਖਲ ਸੀਰੀਅਸ ਆ, ਪਰ ਇਹਨੇ ਇਹਨਾਂ ਪਿਓ ਪੁੱਤਾਂ ਰੱਜੇ ਆ ਦੋਨੇ ਪਿਓ ਦੀ ਸ਼ਰਾਬ ਪੀ ਕਰਕੇ ਇਹਨਾਂ ਨੇ ਸਾਡੇ ਤੇ ਖੁੰਦਬਾਜ਼ੀ ਕੱਢੀ ਆ।
ਅੱਛਾ, ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਨੂੰ ਕਹਿੰਦੇ ਇਹ ਬੰਦੇ ਦੇ ਭਾਜੀ ਪਹਿਲਾਂ ਤਾਂ ਬਾਣੇ ਲਾਏ ਜਾਣ, ਇਹਦੀ ਦਾੜੀ ਮੂੰਹ ਕੱਟਿਆ ਜਾਵੇ। ਮੈਂ ਤਾਂ ਸ਼੍ਰੋਮਣੀ ਕਮੇਟੀ ਕਹਿੰਦਾ ਤੇ ਬਾਣਾ ਲਾਹ ਕੇ ਸੁੱਟੋ ਬਣਾ ਜੈਲੀ ਨਿਹੰਗਾਂ ਨੂੰ ਸੁੱਟੋ ਕਿਤੇ ਜੇਲ੍ਹ 'ਚ। ਸਾਡੇ ਬਾਣੇ ਨੂੰ ਬੇਇੱਜ਼ਤੀ ਕਰ ਰਹੇ, ਸਾਡੇ ਬਾਣੇ ਅਸੀਂ ਸਤਿਕਾਰ ਕਰਦੇ ਹਾਂ ਕੁੱਤੇ ਦੇ ਉੱਪਰ ਸ਼ਰਾਬਾਂ ਪੀ ਕੇ ਭੰਗੜੇ ਪਾਉਂਦਾ ਇਹਨੇ ਸਾਡੇ ਗੜੇ। ਕੱਲ ਇਹਨਾਂ ਨੇ ਸਾਡੀ ਗੁਆਂਢੀ ਦੀ ਕੁੜੀ ਨੂੰ ਛੇੜਿਆ, ਕਹਿੰਦਾ ਰਾਤੀ ਗਿਆਰਾਂ ਵਜੇ ਕਹਿੰਦਾ ਮੇਰੇ ਨਾਲ ਬੰਬ ਚਲਾ। ਸੋਲਾਂ ਸਾਲਾਂ ਦੀ ਕੁੜੀ ਆ ਭਾਜੀ ਉਹ, ਇਹਨੂੰ ਬੰਦੇ ਨੂੰ ਸ਼ਰਮ ਨਹੀਂ ਹਯਾ ਨਹੀਂ ਆ। ਇਹਦੀ ਜਨਾਨੀ ਇਹਨੂੰ ਕੁ- ਕੁੱਟ ਕੇ ਘਰੋਂ ਕੁੱਟ ਕੇ ਮਾਰਦਾ ਹੈ, ਜਨਾਨੀ ਦੇ ਘਰੋਂ ਛੱਡ ਕੇ ਚਲ ਗਈ ਹੈ। ਕੋਈ ਭੈਣ ਭਰਾ ਗਲੀ 'ਚ ਕੋਈ ਇਹਨੂੰ ਮੂੰਹ ਲਾ ਕੇ ਖੁਸ਼ ਨਹੀਂਗਾ ਬੰਦੇ ਨੂੰ। ਇਸ ਬੰਦੇ ਨੇ ਸਾਡਾ ਜੀਣਾ ਹਰਾਮ ਕੀਤਾ ਗਲੀ 'ਚ ਭਾਜੀ। ਕੋਈ ਧੀ ਭੈਣ ਲੰਘਦੀ ਹੈ, ਪਿਓ ਪੁੱਤ ਇਦਾਂ ਦੇ ਨੇ। ਸਾਡਾ ਬੇੜਾ ਗਰਕ ਕੀਤਾ ਗਲੀ ਦਾ ਇਹਨਾਂ ਨੇ। ਮੈਂ ਤਾਂ ਗਲੀ ਪ੍ਰਸ਼ਾਸਨ ਨੂੰ ਆਪਣੀ ਕਹਿੰਦਾ ਕਿ ਆਫਰ ਲੱਗੇ ਦਈਏ, ਇਹਦਾ ਮਕਾਨ ਵਿਕਾ ਕੇ ਇਹਨੂੰ ਕੰਜਰ ਨੂੰ ਇੱਥੋਂ ਕੱਢੀਏ ਬਾਹਰ। ਪੁਲਿਸ ਪ੍ਰਸ਼ਾਸਨ ਕਹਿੰਦਾ ਇਹਨੂੰ ਇਹ ਪੱਕਾ ਜੇਲ੍ਹ 'ਚ ਤਾੜੋ ਇਹ ਬੰਦੇ ਨੂੰ। ਕੱਲ ਨੂੰ ਸਾਡੇ ਤਾਂ ਹਮਲਾ ਕੱਲ ਨੂੰ ਕਿਸੇ ਦਾ ਕੀ ਜਾਨਲੇਵਾ ਕੋਈ ਜਾਨ ਚੱਲ ਜੇ।
ਇਹਦਾ ਕੀ ਬਾਹਰ ਆ ਕੇ ਫਿਰ ਕੁਝ ਕਰੇਗਾ ਆ ਕੇ।
ਸਾਨੂੰ ਕੱਲ ਨੂੰ ਆ ਕੇ ਖਤਰਾ ਇਹ ਤੋਂ, ਕੱਲ ਨੂੰ ਬਾਹਰ ਆ ਕੇ ਸਾਡੇ ਤੇ ਫੇਰ ਜਾਣ ਕੇ ਹਮਲਾ ਕੀਤਾ, ਸਾਡੇ ਧੀ ਧੀ ਪੁੱਤ ਤੇ ਕੀਤਾ, ਤੇ ਅਸੀਂ ਇਹਦਾ ਕੀ? ਸਾਨੂੰ ਪ੍ਰਸ਼ਾਸਨ ਮੰਗ ਸਾਡੀ ਸਿਕਿਉਰਿਟੀ ਦਿੱਤੀ ਆ, ਸਾਨੂੰ ਕਾਰਵਾਈ ਦੀ ਦੀ ਮੰਗ ਮੰਗਦੇ ਅਸੀਂ ਕਿ ਸਾਡੀ ਕਰੇ।
ਜੋ ਹਾਲ ਗੱਤਕੇ ਦੇ ਉਹ ਹੁੰਦੇ ਆ ਅਖਾੜੇ, ਸਤਿਕਾਰਯੋਗ ਸ਼ਸਤਰ ਹੁੰਦੇ ਆ। ਇਹਦੇ ਘਰ ਆ ਕੇ ਦੇਖੋ ਤੁਸੀਂ, ਸਭ ਇਹਨੇ ਉਹ ਨਕਲੀ ਬਣਿਆ। ਹੁਣ ਇਹ ਥਾਣੇ ਜਾ ਕੇ ਦੇਖੋ, ਕਟਿੰਗ ਹੈਗੀ ਹੈ ਜੀ, ਕੋਈ ਨਹੀਂ ਕੇਸ ਹੈਗੇ ਸਿਰ ਦੇ ਉੱਤੇ ਇਹਦੇ। ਘਰ ਪੂਰਾ ਚੈੱਕ ਕਰੋ ਆ ਕੇ, ਪੂਰਾ ਤੁਹਾਨੂੰ ਬਾਣਾ ਮਿਲੇਗਾ। ਜੋ ਹਥਿਆਰ ਇਹਦੇ ਅੰਦਰ ਪਏ ਆ ਤੇ ਸਭ ਵੀ ਕਿ ਲਾਜ ਲਾਈ ਇਹਨੇ ਬਾਣੇ ਨੂੰ। ਦਿਨੇ ਆ ਪੂਰਾ ਤਾਰ ਬਰ ਤਿਆਰ ਬਣੇਗਾ ਵੀ ਜਿਵੇਂ ਬਹੁਤ ਵਧੀਆ ਨਿਹੰਗ ਸਿੰਘ ਹੁੰਦੇ ਆ। ਤੇ ਕੁੜੀ ਦੇ ਜਾਨਲੇਵਾ ਨੇ ਹਮਲਾ ਕੀਤਾ, ਤਲਵਾਰ ਮਾਰੀ ਨੇ ਗਰਦਨ ਪਰ, ਉਹ ਨਾ ਪਰੇ ਹੁੰਦੀ ਤੇ ਉਹਦੇ ਵੀ ਧੌਣ ਲੱਹ ਜਾਣੀ ਸੀ।
ਕੁੜੀ ਦੇ ਧੌਣ ਲੱਗ ਜਾਣੀ।
ਮੇਰਾ ਨਾਮ ਹਰਪ੍ਰੀਤ ਕੌਰ ਹੈ। ਮੈਂ ਕਮਲ ਜੋਤੀ ਸਕੂਲ, ਨਿਊ ਆਜ਼ਾਦ ਨਗਰ, ਸੁਲਤਾਨਵਿੰਡ ਰੋਡ ਰਹਿ ਨਿਵਾਸੀ ਹਾਂ।
ਤੇ ਅਸੀਂ ਇਸ ਦਿਲਬਾਗ ਸਿੰਘ ਲਾਡੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਬਹੁਤ ਟਾਈਮ ਤੋਂ ਇਹ ਸਾਰੇ ਮੁਹੱਲੇ ਨੂੰ ਪਰੇਸ਼ਾਨ ਕਰ ਰਿਹਾ ਸੀ। ਇੱਥੋਂ ਤੱਕ ਕਿ ਕਿਸੇ ਸਬਜ਼ੀ ਵਾਲੇ ਨੂੰ ਵੀ ਔਰ ਕਿਸੇ ਚੌਂਕੀਦਾਰ ਨੂੰ ਵੀ ਇੱਥੋਂ ਲੰਘਣ ਦੀ ਇਜਾਜ਼ਤ ਨਹੀਂ ਸੀ। ਕਿਸੇ ਦੇ ਘਰ ਦੇ ਅੱਗੇ ਵੀ ਕੋਈ ਗੱਡੀ, ਕੋਈ ਮੋਟਰਸਾਈਕਲ ਲੱਗਦਾ ਸੀ ਤੇ ਇਹ ਵਾਰਦਾਤ ਕਰਦਾ ਸੀ। ਬਹੁਤ ਆਪਾਂ ਇਹਨੂੰ ਇਗਨੋਰ ਕਰਦੇ ਰਹੇ, ਪਰ ਹੁਣ ਇਹ ਸਾਡੀਆਂ ਧੀਆਂ ਭੈਣਾਂ ਤੇ ਵੀ ਨਜ਼ਰਗੰਦੀ ਰੱਖਣ ਲੱਗ ਗਿਆ ਸੀ, ਜਿਹਦੇ ਕਰਕੇ ਆਪਾਂ ਪਰੇਸ਼ਾਨੀ ਦੇ ਵਿੱਚ ਕਈ ਵਾਰ ਇਹਦੀ ਕੰਪਲੇਂਟ ਕੀਤੀ। ਮੇਰੇ ਕੋਲੋਂ ਇਹਨੇ ਥਾਣੇ ਦੇ ਵਿੱਚ ਮਾਫੀ ਵੀ ਮੰਗੀ, ਮਾਫੀਨਾਮਾ ਲਿਖਾਇਆ। ਉਸ ਤੋਂ ਬਾਅਦ ਕਾਫੀ ਟਾਈਮ ਇਹ ਠੀਕ ਰਿਹਾ। ਉਸ ਤੋਂ ਬਾਅਦ ਹੁਣ ਫੇਰ ਇਹਨੇ ਨਵੀਆਂ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਅਸੀਂ ਇਹਨੂੰ ਇਗਨੋਰ ਹੀ ਕਰਦੇ ਰਹੇ, ਪਰ ਸ਼ਨੀਵਾਰ ਦੀ ਰਾਤ ਵੀਰ ਜੀ ਜਦੋਂ ਗੱਡੀ ਲੈ ਕੇ ਆਏ ਨੇ, ਉਹਨਾਂ ਨੇ ਚਲੇ ਜਾਣਾ ਸੀ ਗੱਡੀ ਲੈ ਕੇ। ਇਹਨੂੰ ਇਹ ਵੀ ਕਿਹਾ ਕਿ ਆਪਾਂ ਉਹਨਾਂ ਨੇ ਸਿਰਫ ਸਬਜ਼ੀ ਫੜਾ ਕੇ ਚਲੇ ਜਾਣਾ। ਉਨੀ ਦੇਰ 'ਚ ਹੀ ਇਹਨੇ ਕਿਹਾ ਵੀ ਅੱਜ ਮੈਂ ਤੇਰਾ ਕੰਮ ਹੀ ਮੁਕਾ ਦਿਆਂਗਾ, ਅੱਜ ਟੰਟਾ ਹੀ ਖਤਮ ਕਰ ਦਿਆਂਗਾ। ਇੰਨੀ ਦੇਰ ਨੂੰ ਇਹ ਅੰਦਰੋਂ ਤੇਜ਼ ਤੇਜ਼ਧਾਰ ਹਥਿਆਰ ਲੈ ਕੇ ਆਇਆ ਅਤੇ ਭਾਜੀ ਦੇ ਉੱਤੇ ਵਾਰ ਕਰਨ ਦੀ ਕੋਸ਼ਿਸ਼ ਕੀਤੀ ਆ ਤਾਂ ਬੇਟੀ ਅੱਗੇ ਆ ਗਈ ਆ। ਬੇਟੀ ਦੇ ਫੇਸ ਦੇ ਉੱਤੇ ਵਾਰ ਕੀਤਾ ਹੈ ਅਤੇ ਉਹਦੇ ਬਾਈ ਟਾਂਕੇ ਲੱਗੇ ਨੇ ਬੱਚੀ ਦੇ। ਇਸ ਟਾਈਮ ਹਸਪੀਟਲ 'ਚ ਹੈਗੀ ਹੈ, ਪਲਸ ਹਸਪੀਟਲ ਦੇ ਵਿੱਚ। ਫਿਰ ਉਸ ਤੋਂ ਬਾਅਦ ਇਹਨੂੰ ਬਚਾਉਂਦੇ ਇਸੇ ਤਰ੍ਹਾਂ ਰੌਲਾ ਰੱਪਾ ਵੇਖ ਕੇ ਮੁਹੱਲਾ ਇਕੱਠਾ ਹੋਇਆ ਹੈ ਅਤੇ ਬਾਕੀ ਨਾਲ ਵਾਲੇ ਆਂਟੀ ਜਿਹੜੇ ਇਹਨੂੰ ਬਚਾਉਣ ਵਾਸਤੇ ਆਏ ਆ ਬੱਚੀ ਨੂੰ, ਅਤੇ ਇਹਨੇ ਉਹਨਾਂ ਦੇ ਸਿਰ 'ਤੇ ਵਾਰ ਕੀਤਾ। ਉਹ ਵੀ ਇਸ ਟਾਈਮ ਬਹੱਤਰ ਘੰਟੇ ਦੀ ਅੰਡਰ ਆਬਜ਼ਰਵੇਸ਼ਨ ਦੇ ਵਿੱਚ ਨੇ ਪਲਸ ਹਸਪੀਟਲ ਦੇ ਵਿੱਚ। ਉਸ ਤੋਂ ਬਾਅਦ ਸਾਡੇ ਭਾਜੀ ਇੱਥੇ ਰਹਿੰਦੇ ਨੇ ਹੀਰਾ ਸਿੰਘ ਜੀ ਅਤੇ ਉਹਨਾਂ ਦਾ ਜਵਾਈ, ਉਹ ਵੀ ਬਚਾਉਣ ਦੇ ਵਾਸਤੇ ਹੀ ਆਏ ਸੀਗੇ, ਜਿਨ੍ਹਾਂ ਦੇ ਉੱਤੇ ਇਹਨੇ ਵਾਰ ਕੀਤਾ, ਅਤੇ ਉਹ ਵੀ ਅੰਡਰ ਆਬਜ਼ਰਵੇਸ਼ਨ ਆਈ ਸੀ ਯੂ ਦੇ ਵਿੱਚ ਇਸ ਟਾਈਮ ਅਮਨਦੀਪ ਹਸਪੀਟਲ ਦੇ ਵਿੱਚ ਨੇ। ਅਤੇ ਮੇਰੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਇਹੋ ਜਿਹੇ ਇਨਸਾਨ ਸਮਾਜ ਦੇ ਵਿੱਚ ਰਹਿਣ ਦੇ ਲਾਇਕ ਨਹੀਂ। ਅਗਰ ਇਹ ਬਾਹਰ ਵੀ ਆ ਜਾਂਦਾ ਹੈ ਤਾਂ ਸਾਨੂੰ ਇਹਦੇ ਤੋਂ ਖਤਰਾ ਹੈ। ਸਾਡੇ ਬੱਚੇ ਅਸੀਂ ਲੁਕਾ ਲੁਕਾ ਕੇ ਰੱਖਦੇ ਹਾਂ ਅਤੇ ਅਸੀਂ ਕਿੰਨਾ ਕੁ ਚਿਰ ਬਰਦਾਸ਼ਤ ਕਰਾਂਗੇ? Thank you so much.
ਕੀ ਕ- ਕੀ ਕਾਰਨ ਲੱਗਦਾ ਤੁਹਾਨੂੰ ਕਿ ਜਿਹੜਾ ਲੜਾਈ ਦਾ ਇਹ ਕਾਰਨ ਹਮੇਸ਼ਾ ਬਣਦਾ ਰਹਿੰਦਾ ਹੈ?
ਸਰ, ਦਰਅਸਲ ਇਹਦੀ ਵਾਈਫ ਨਾਲ ਇਹਦਾ ਝਗੜਾ ਚੱਲਦਾ ਰਿਹਾ ਹੈ। ਇਹਦੀ ਵਾਈਫ ਇਹਨੂੰ ਚਲੀ ਗਈ ਸੀ ਛੱਡ ਕੇ, ਅਤੇ ਇਹ ਸਾਰੀ ਗਲੀ ਵਾਲਿਆਂ ਨੂੰ ਉਸ ਚੀਜ਼ ਦਾ ਮਤਲਬ ਰਿਸਪੋਂਸੀਬਲ ਕਹਿੰਦਾ ਕਿ ਮੇਰੇ ਨਾਲ ਕੋਈ ਤੁਰਦਾ ਨਹੀਂ ਆ, ਉਹਦਾ ਫੈਸਲਾ ਨਹੀਂ ਕਰਵਾਉਂਦੇ। ਅਤੇ ਦੇਖੋ, ਇਹਨਾਂ ਦਾ ਪਰਸਨਲ ਮੈਟਰ ਆ, ਸਾਡਾ ਉਹਦੇ ਵਿੱਚ ਮ ਬੋਲਣ ਦਾ ਕੋਈ ਮਤਲਬ ਨਹੀਂ ਬਣਦਾ ਕਿ ਤੂੰ ਇਹਨੇ ਕੀ ਕੀਤਾ ਜਾਂ ਉਹ ਕਿਉਂ ਗਈ। ਬਟ ਮੁਹੱਲੇ ਵਾਲਿਆਂ ਨੂੰ ਤੰਗ ਕਰਨਾ, ਰਾਹਗੀਰਾਂ ਨੂੰ ਤੰਗ ਕਰਨਾ, ਕੋਈ ਲੰਘ ਰਿਹਾ ਅਤੇ ਉਹਦੇ ਉੱਤੇ ਥੁੱਕ ਦੇਣਾ, ਇਸ ਤਰ੍ਹਾਂ ਦੀਆਂ ਇਹ ਵਾਰਦਾਤਾਂ ਕਰਦਾ ਸੀ।
ਪਹਿਲਾਂ ਵੀ ਤੁਹਾਡੇ ਨਾਲ ਕਦੇ ਇਸ ਤਰੀਕੇ ਦੀ ਲੜਾਈ ਹੋਈ?
ਜੀ, ਮੇਰੇ ਨਾਲ ਇਹਦਾ ਆਲਰੇਡੀ ਮਾਫੀਨਾਮਾ ਹੋਇਆ ਹੈ ਥਾਣੇ ਦੇ ਵਿੱਚ, ਅਤੇ ਉਸ ਤੋਂ ਬਾਅਦ ਇਹਨੇ ਕਾਫੀ ਟਾਈਮ ਤੱਕ ਵਾਰਦਾ ਕੋਈ ਇਸ ਤਰ੍ਹਾਂ ਦੀ ਹਰਕਤ ਨਹੀਂ ਕੀਤੀ, ਪਰ ਇਹਨੇ ਜਦੋਂ ਦੇਖਿਆ ਵੀ ਮੇਰਾ ਕੋਈ ਕੁਛ ਨਹੀਂ ਵਿਗਾੜ ਸਕਦਾ, ਤਾਂ ਇਹਨੇ ਦੁਬਾਰਾ ਹੁਣ ਫਿਰ ਉਹੀ ਹਰਕਤਾਂ ਸ਼ੁਰੂ ਕਰ ਦਿੱਤੀਆਂ। ਮੈਂ ਤਾਂ ਕਾਫੀ ਚਾਰ ਪੰਜ ਦਿਨਾਂ ਤੋਂ ਹੀ ਉਕਸਾ ਰਿਹਾ ਸੀ, ਬਹੁਤ ਭਿਆਨਕ ਬੰਬ ਚਲਾ ਰਿਹਾ ਸੀ, ਬੱਚਿਆਂ ਨੂੰ ਜਾਂਦਿਆਂ ਨੂੰ ਰੋਕ ਲੈਂਦਾ ਸੀ, ਕਿਸੇ ਨੂੰ ਕਹਿੰਦਾ ਸੀ ਕਿ ਤੂੰ ਇਕੱਲਾ ਇਕੱਲਾ ਏ, ਤੂੰ ਇਕੱਲਾ ਇਕੱਲਾ ਏ, ਧਿਆਨ ਨਾਲ ਜਾਇਆ ਕਰ। ਫਿਰ ਸਾਡੀਆਂ ਬੇਟੀਆਂ ਘਰੋਂ ਨਿਕਲਣੀਆਂ, ਸਾਨੂੰ ਡਰ ਲੱਗਦਾ ਸੀ ਕਿ ਅਸੀਂ ਬੇਟੀਆਂ ਨੂੰ ਘਰੋਂ ਕੱਢੀਏ ਕਿ ਨਾ ਕੱਢੀਏ। ਇਸ ਕਰਕੇ ਸਰ ਅਸੀਂ ਬਹੁਤ ਪਰੇਸ਼ਾਨ ਸੀ, ਅਤੇ ਪਰ ਆਪਾਂ ਤਾਂ ਜਿੰਨਾ ਹੋ ਸਕਦਾ ਸੀ ਹੱਦ ਤੱਕ ਬਰਦਾਸ਼ਤ ਕੀਤਾ, ਪਰ ਜਦੋਂ ਰਾਤੀ ਵੀਰ ਜੀ ਨਾਲ ਇਹਨੇ ਇਹ ਵਾਰਦਾਤ ਕੀਤੀ ਤਾਂ ਹੁਣ ਸਾਨੂੰ ਸਾਰਿਆਂ ਨੂੰ ਇਹ ਡਰ ਆ ਕਿ ਇਹ ਕਿਸੇ ਨਾਲ ਵੀ ਕੁਝ ਵੀ ਕਰ ਸਕਦਾ।
ਵਾਰਦਾਤ ਦੇ ਸਮੇਂ ਤੁਸੀਂ ਉੱਥੇ ਹਾਜ਼ਰ ਸਨ?
ਬਿਲਕੁਲ ਜੀ, ਮੈਂ ਚਸ਼ਮਦੀਦ ਗਵਾਹ ਹਾਂ।
ਮਿਤੀ ਪੱਚੀ ਦਸ ਪੱਚੀ ਨੂੰ ਨਿਊ ਆਜ਼ਾਦ ਨਗਰ ਵਿਖੇ ਰਾਤ ਦਾ ਵਕਤ ਸੀ ਤੇ ਉੱਥੇ ਆਂਢ ਗੁਆਂਢ 'ਚ ਰਹਿੰਦੇ ਜਿਹੜੇ ਪ੍ਰਗਟ ਸਿੰਘ ਸੀ, ਉਹਨਾਂ ਨੇ ਆਪਣੀ ਗੱਡੀ ਜਿਹੜੀ ਗਲੀ 'ਚ ਪਾਰਕ ਕੀਤੀ ਸੀ, ਜੋ ਗੱਡੀ ਖੜ੍ਹੀ ਕਰਨ ਨੂੰ ਲੈ ਕੇ ਉਹਨਾਂ ਦੇ ਸਾਹਮਣੇ ਰਹਿੰਦੇ ਦਿਲਬਾਗ ਸਿੰਘ ਨਾਲ ਉਹਨਾਂ ਦਾ ਜਿਹੜਾ ਤੂੰ ਤੂੰ ਮੈਂ ਮੈਂ ਹੋ ਗਈ, ਜਿਸ 'ਤੇ ਜਿਹੜਾ ਤੈਸ਼ ਵਿੱਚ ਆ ਕੇ ਜਿਹੜਾ ਦਿਲਬਾਗ ਸਿੰਘ ਸੀ ਤੇ ਉਸ ਦਾ ਲੜਕਾ ਸੀ ਜੋਬਨਦੀਪ ਸਿੰਘ, ਜੋ ਜਿਨ੍ਹਾਂ ਨੇ ਦਾਤਰ ਨਾਲ ਵਾਰ ਕੀਤੇ, ਜਿਸ ਦੇ ਵਿੱਚ ਦਿਲਬਾਗ ਸਿੰਘ ਵੱਲੋਂ ਉਹਨਾਂ ਦੀ ਲੜਕੀ ਪ੍ਰਗਟ ਸਿੰਘ ਨੂੰ ਤੇ ਹਰਸਿਮਰਨ ਕੌਰ ਨੂੰ ਸੱਟਾਂ ਲੱਗੀਆਂ ਨੇ। ਤੇ ਆਂਢ ਗੁਆਂਢ ਨੇ ਜਦੋਂ ਛਡਾਉਣ ਵਿੱਚ ਆਏ ਤੇ ਛਡਾਉਣ ਵਿੱਚ ਵੀ ਉਹਨਾਂ ਦੇ ਗੁਆਂਢ ਰਹਿੰਦੇ ਸਵਰਨਜੀਤ ਕੌਰ ਤੇ ਉਹਨਾਂ ਦਾ ਬੇਟਾ ਅਮਨਦੀਪ ਸਿੰਘ ਤੇ ਦੂਸਰੇ ਗੁਆਂਢ 'ਚ ਰਹਿੰਦੇ ਹੀਰਾ ਸਿੰਘ ਤੇ ਉਹਨਾਂ ਦਾ ਜਲੰਧਰ ਤੋਂ ਆਇਆ ਜਵਾਈ ਪ੍ਰਸ਼ਾਂਤ ਵਰਮਾ, ਇਹਨਾਂ ਛੇ ਜਣਿਆਂ ਨੂੰ ਇਹਨਾਂ ਦੋਨਾਂ ਪਿਓ ਪੁੱਤਾਂ ਵੱਲੋਂ, ਦਿਲਬਾਗ ਸਿੰਘ ਤੇ ਜੋਬਨ ਵੱਲੋਂ ਦਾਤਰ ਨਾਲ ਵਾਰ ਕਰਕੇ ਜ਼ਖਮੀ ਕੀਤਾ ਗਿਆ, ਜਿਹਦੇ ਵਿੱਚੋਂ ਦੋ ਜਿਹੜੇ ਮਦਈ ਤੇ ਉਸ ਦੀ ਜਿਹੜੀ ਆ ਗਵਾਂਢੀ ਸੀ, ਉਹ ਸਿਵਲ ਹਸਪੀਟਲ ਜੇਰੇ ਇਲਾਜ ਨੇ। ਦੋ ਵਿਅਕਤੀ ਜਿਹੜੇ ਪਲਸ ਹਸਪੀਟਲ ਮਕਬੂਲਪੁਰਾ ਰੋਡ ਤੇ ਜੇਰੇ ਇਲਾਜ ਨੇ ਤੇ ਦੋ ਵਿਅਕਤੀਆਂ ਨੂੰ ਜਿਹੜਾ ਅਮਨਦੀਪ ਹਸਪਤਾਲ ਜਿਹੜਾ ਦਾਖਲ ਕਰਾਇਆ ਗਿਆ ਹੈ। ਇਸ ਦੇ ਸਬੰਧ ਵਿੱਚ ਜਿਹੜਾ ਪ੍ਰਗਟ ਸਿੰਘ ਦੇ ਬਿਆਨ ਕਲਮਬੰਦ ਕਰਕੇ ਮੁਕੱਦਮਾ ਨੰਬਰ ਦੋ ਸੌ ਉਣੰਜਾ ਮਿਤੀ ਛੱਬੀ ਦਸ ਪੱਚੀ ਅੰਡਰ ਸੈਕਸ਼ਨ ਇੱਕ ਸੌ ਨੌ, ਤਿੰਨ ਸੌ ਚੌਵੀ ਚਾਰ, ਤਿੰਨ ਜਿਮਨ ਪੰਜ ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਕੀਤਾ ਗਿਆ ਹੈ। ਦੋਨਾਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈ ਤੇ ਵਕੂਏ ਸਮੇਂ ਵਰਤੇ ਜਿਹੜੇ ਹਥਿਆਰ ਇਹਨਾਂ ਪਾਸੋਂ ਬਰਾਮਦ ਕਰ ਲਏ ਗਏ ਤੇ ਅੱਜ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਜੀ।
ਐਪਲੀਕੈਂਟ ਦਾ ਕਹਿਣਾ ਜੀ ਕਿ ਉਹਨਾਂ ਦੇ ਘਰ ਦੇ ਵਿੱਚ ਹਥਿਆਰ ਜਿਹੜੇ ਨੇ ਕਾਫੀ ਮਾਤਰਾ ਦੇ ਵਿੱਚ ਮਿਲ ਸਕਦੇ ਨੇ।
ਅ, ਦੇਖੋ ਜੀ, ਉਹਦੀ ਵੀ ਸਾਰੀ ਤਫਤੀਸ਼ ਅਸੀਂ ਕਰਾਂਗੇ। ਫਿਲਹਾਲ ਜਿਹੜਾ ਦਾਤਰ ਦੇ ਕੁਹਾੜੀ ਨਾਲ ਇਹਨਾਂ ਨੇ ਹਮਲਾ ਕੀਤਾ ਸੀ, ਉਹ ਦੋਨੋਂ ਹਥਿਆਰ ਜਿਹੜੇ ਬਰਾਮਦ ਹੋ ਚੁੱਕੇ।